ਜਿੰਨਾ ਤੁਸੀਂ ਪਿਆਰ ਦਿੱਤਾ ਜਿਵੇਂ ਇੰਨੇ ਕਦੇ ਕਰਜ਼ਾ ਲੈਣਾ ਹੋਵੇ ਮੈਨੂੰ ਕਈ ਜਨਮ ਲੈਣੇ ਪੈਣਗੇ ਔਰ ਹਰ ਜਨਮ ਚੋਂ ਮੈਂ ਹਰੇਕ ਸਾਹ ਤੋਂ ਬਾਅਦ ਧੰਨਵਾਦ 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 ਕਹੀ ਜਾਵਾਂ ਕਰਜ਼ਾ ਨਹੀਂ ਲਾ ਸਕਦਾ ਮੈਂ ਤੁਹਾਡਾ ਜਿੰਨਾ ਤੁਸੀਂ ਪਿਆਰ ਦਿੱਤਾ ਨਹੀਂ ਤਾਂ ਕਿੱਥੇ ਲੀਡਰ ਨੂੰ ਸੁਣਨਾ ਆਉਂਦਾ ਕੋਈ ਗਰਮੀ ਚ ਰਾਤ ਦੇ 9 9 ਵਜੇ ਆਪਾਂ ਰੈਲੀਆਂ ਕਰੀ ਜਾਂਦੇ ਹੁੰਨੇ ਆ ਉਹ ਖਚਾ ਖਚ ਪਰਿਆ ਹੁੰਦਾ ਹਾਲ ਇੱਥੇ ਆਉਂਦੇ ਅਸੀਂ ਸਰਪੰਚਾਂ ਨੂੰ ਬੁਲਾ ਬੁਲਾ ਕੇ 40 40 ਲੱਖ ਦੇ 50 50 ਲੱਖ ਦੇ 60 60 ਲੱਖ ਦੇ ਚੈੱਕ ਦਿੰਨੇ ਆ ਆਓ ਸਰਪੰਚ ਸਾਹਿਬ ਚੈੱਕ ਲੈ ਜਾਓ ਕਰੋ ਸ਼ੁਰੂ ਪਿੰਡ ਚ ਕੰਮ ਉਹ ਕਹਿੰਦੇ ਜੀ ਪਹਿਲਾਂ ਤਾਂ ਦੋ ਜੀਰੋਂਾਂ ਕੱਟ ਕੇ ਹੀ ਦਿੰਦੇ ਸੀ 50000 ਉਹ 50000 ਨੂੰ ਲੱਭਣ ਵਾਸਤੇ ਸਾਡਾ 20000 ਲੱਗ ਜਾਂਦਾ ਸੀ ਮੈਂ ਬਾਅਦ ਚ ਸਾਨੂੰ ਗਾਲਾਂ ਦਿੰਦੇ ਸੀ ਪਿੰਡ ਦੇ ਸਰਪੰਚ ਚ ਖਾ ਗਿਆ ਉਹ 50000 ਲੈ ਦੱਸ ਬੜਾ ਸੌਖਾ ਜਾਂ ਲਾਉਣਾ ਸੋ ਅਸੀਂ ਲੋਕਾਂ ਸਾਹਮਣੇ ਹੁਣ ਦਿੰਨੇ ਆ ਚੈੱਕ ਆ ਚੱਕ ਆਪ ਕੰਮ ਕਰਾ ਲਿਓ ਪਿੰਡ ਦੇ ਲੋਕਾਂ ਨੂੰ ਵੀ ਕਿਹਾ ਸੜਕ ਬਣੂਗੀ ਤੁਹਾਡੇ ਪਿੰਡ ਦੀ ਕਿਰਪਾ ਕਰਕੇ ਇੱਕ ਬੰਦੇ ਦੀ ਜਾਂ ਦੋ ਬੰਦਿਆਂ ਦੀ ਕਮੇਟੀ ਬਣਾ ਕੇ ਉਹ ਸੜਕ ਤੇ ਉਹਨਾਂ ਦੇ ਕੋਲੇ ਖੜਾ ਦਿਓ ਜੇ ਮਾੜਾ ਮਟੀਰੀਅਲ ਲਾਉਂਦਾ ਸਾਨੂੰ ਦੱਸ ਦੋ ਅਸੀਂ ਠੇਕੇ ਦਾ ਦਾ ਟੈਂਡਰ ਕੈਨਸਲ ਕਰ ਦਾਂਗੇ ਮਾੜਾ ਮਾੜਾ ਕੰਮ ਨਹੀਂ ਕਰਨਾ ਆ ਬਾਰਸ਼ਾਂ ਦਾ ਮੌਸਮ ਖਤਮ ਹੋ ਜਾਣ ਦੋ 20000 ਕਿਲੋਮੀਟਰ ਸੜਕਾਂ ਬਣਨੀਆਂ ਪਿੰਡਾਂ ਦੀਆਂ ਪੈਸੇ ਜਾਰੀ ਹੋ ਚੁੱਕੇ ਨੇ ਟੈਂਡਰ ਲੱਗੇ ਸਾਰੇ ਜਿੰਨਾ ਚਿਰ ਦੋਨੇ ਪਿੰਡਾਂ ਨੂੰ ਜਾਂਦੀ ਸੜਕ ਦੀਆਂ ਦੋਨੇ ਪੰਚਾਇਤਾਂ ਐਨਓਸੀ ਨਹੀਂ ਦਿੰਦੀਆਂ ਵੀ ਹਾਂ ਸੜਕ ਸਾਡੇ ਸਾਹਮਣੇ ਬਣੀਆਂ ਤੇ ਵਧੀਆ ਬਣਾਈਆਂ ਅਸੀਂ ਉਹਦੇ ਉਹਨਾਂ ਕਰ ਪੈਸੇ ਨਹੀਂ ਦਿੰਦੇ